ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਕੋਈ 5-4 ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਕੈਰੋਂ ਦੀ। ਲੌਕਾ ਪਿੰਡ ਬਿਲਕੁਲ ਨਜ਼ਦੀਕ, ਸਰਹਾਲੀ ਮੰਡ ਪਿੰਡ ਬਿਲਕੁਲ ਥੋੜੀ ਦੂਰੀ ਤੇ ਆ। ਤੇ ਝੰਡੇ ਵੀਰ ਦੇ ਕੋਲ ਆਏ ਆ ਦੋਸਤੋ। ਜਦੋਂ ਪੱਟੀ ਤੋਂ ਆਪਾਂ ਤਰਨਤਾਰਨ ਵਾਲੀ ਸੜਕ ਪੈਂਦੇ ਦੋਸਤੋ, ਇੱਕ ਤਰਨਤਾਰਨ ਨੂੰ ਸੜਕ ਜਾਂਦੀ ਆ, ਇਸੇ ਸੜਕ ਦੇ ਉੱਪਰ ਕੈਰੋਂ, ਲੌਕਾ ਤੇ ਜੰਡੋਕੇ ਸਰਹਾਲੀ ਇਸੇ ਸੜਕ ਦੇ ਉੱਪਰ ਪਿੰਡ ਆਉਂਦੇ ਆ। ਤੇ ਗ੍ਰੈਂਡ ਕੈਰੋਂ ਤੋਂ ਦੋਸਤੋ ਇੱਕ ਸੜਕ ਨਿਕਲਦੀ ਹੈ ਜਿਹੜੀ ਵੀਰ ਝੰਡੇ ਹੋਣਾਂ ਦੇ ਬਿਲਕੁਲ ਘਰੇ ਆ ਜਾਊਗੀ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ 3 ਦਿਖਾਉਣੇ ਆ, 3 ਤੋਂ 4 ਨਗ ਦਿਖਾਵਾਂਗੇ, ਇੱਕ ਲਾਸਟ ਵਿੱਚ ਕੱਟੀ ਦਿਖਾਵਾਂਗੇ ਤੁਹਾਨੂੰ, ਠੀਕ ਆ ਜੀ। ਕੱਟੀ ਕਾਫੀ ਵੀਰ ਸ਼ੌਂਕ ਰੱਖਦੇ ਆ ਵੀ ਬੱਚਾ ਕੱਟੀ ਕੋਈ ਛੋਟੀ ਜਿਹੜੀ ਆ ਕੋਈ ਸਾਲ ਸਵਾ ਸਾਲ ਦੇ ਵਿੱਚ ਮਿਲ ਜਾਵੇ, ਠੀਕ ਹੈ ਜੀ। ਕੱਟੀ ਤੁਹਾਨੂੰ ਲਾਸਟ ਵਿੱਚ ਦਿਖਾਵਾਂਗੇ। ਤੇ 3 ਵਹਿੜਾਂ, 2 ਸੂਈਆਂ, ਇੱਕ ਗੱਭਣ ਤਿਆਰੀ ਵਾਲੀ, ਇਹ ਗਰਨੈਂਡੋ ਨਸਲ ਦੇ ਵਿੱਚ ਦੋਸਤੋ ਵਹਿੜ ਤੁਹਾਨੂੰ ਦਿਖਾਵਾਂਗੇ। ਪਸ਼ੂ ਐਨੀਮਲ ਚੰਗੇ ਲੈ ਕੇ ਆਉਂਦਾ ਵੀਰ ਝੰਡਾ, ਠੀਕ ਹੈ ਜੀ, ਤੇ ਸਾਫ ਸੁਥਰੇ ਪਸ਼ੂ ਆ। ਬਾਕੀ ਕੋਈ ਵੀ ਖਰੀਦਦਾਰ ਆ ਰਿਹਾ, ਠੀਕ ਹੈ ਜੀ, ਸੂਏ ਸੂਏ ਪਸ਼ੂ ਨੂੰ 2 ਟਾਈਮ ਚੋ ਕੇ ਤੇ ਗੱਭਣ ਪਸ਼ੂ ਆਪਣਾ ਚੌਂ ਥਣਾਂ ਦੀ ਤਿੱਪ ਕੇ ਤਸੱਲੀ ਜ਼ਰੂਰ ਯਕੀਨੀ ਬਣਾ ਲਿਆ ਕਰੋ। ਅੱਜ 27 ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ 12:30 ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਝੰਡੇ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਝੰਡੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਠੀਕ ਠਾਕ?
ਬਹੁਤ ਵਧੀਆ ਵੀਰੇ ਝੰਡੇ, ਕਾਇਮ ਸਿਹਤਾਂ?
ਵਧੀਆ ਵਧੀਆ, ਕਾਇਮ ਕਾਇਮ।
ਠੀਕ ਆ ਜੀ।
ਹਾਂਜੀ।
ਵਕਫਾ ਪੈ ਗਿਆ ਝੰਡੇ ਵੀਰ ਕੋਈ 8-7 ਦਿਨ।
ਉਹ ਵੀਰ ਜੀ ਦੂਜਾ ਨਾ ਥੋੜਾ ਜਿਹਾ ਸਰੀਰ 'ਚ ਢਿੱਲ ਮੱਠ ਜਿਹੀ ਆ ਗਈ ਵਾਵਾ 4-5 ਦਿਨ, ਉਹਦਾ ਕਰਕੇ ਫਿਰ ਕੰਮ ਥੋੜਾ ਜਿਹਾ ਵਾਵਾ 5-7 ਦਿਨ ਰੈਸਟ ਤੇ ਹੀ ਰਹੇ।
ਠੀਕ ਹੈ ਜੀ। ਆਹ ਠੀਕ ਆ।
ਹਾਂਜੀ ਹਾਂਜੀ, ਚਲੋ ਹੁਣ ਕਾਇਮ, ਮਹਾਰਾਜ ਦੀ ਕਿਰਪਾ।
ਚਲੋ ਜੇ ਢਿੱਲ ਮੱਠ ਮਾੜੀ ਮੋਟ ਸਰੀਰਾਂ 'ਚ ਆ ਜਾਂਦੀ ਹੈ, ਫਿਰ ਤੁਹਾਨੂੰ ਪਤਾ ਵੀ 2-4 ਦਿਨ ਕਿਤੇ ਨਾ ਕਿਤੇ ਸਰੀਰ ਨਾਲ ਹੀ ਹੈ, ਜੇ ਸਰੀਰ ਫਿੱਟ ਆ ਤੇ ਫਿਰ ਬੰਦਾ ਵੀ ਸਾਰੇ ਆਸੇ-ਪਾਸੇ ਤੁਰਿਆ ਫਿਰਦਾ।
ਹਾਂਜੀ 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 ਹਾਂਜੀ। ਸਰੀਰ, ਹਾਂਜੀ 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 ਹਾਂਜੀ, ਸਰੀਰ ਨਾਲ ਹੀ ਹੈ।
ਤੇ ਇਹ ਕੰਮ ਆਪਾਂ ਨੂੰ ਪਤਾ ਵੀ ਤੋਰੇ ਫੇਰੇ ਤੋਂ ਬਿਨਾਂ ਕੰਮ ਨਹੀਂ ਹੁੰਦਾ।
ਨਹੀਂ ਹੁੰਦਾ, ਇਹ ਸਹੀ ਗੱਲ ਆ ਜੀ।
ਹਾਂ ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਹੂੰ।
ਲੈ ਵੀ ਝੰਡੇ, ਫਿੱਟ ਫੁੱਟ ਹੋ ਗਏ ਪੂਰੀ, ਇੱਕ ਗਰਨੈਂਡੋ ਫਿਰ ਵੈੜ ਨੂੰ ਹੱਥ ਪਾਇਆ, ਚੰਗੀ ਵੱਛੀ ਆ।
ਹਾਂਜੀ ਹਾਂਜੀ, ਚੰਗੀ ਹਾਂਜੀ। ਦੂਜਾ ਸੂਆ ਵੀਰ ਜੀ ਇਹ, ਮੂੰਹੋਂ 6 ਦੰਦ ਆ ਵੱਛੀ।
ਠੀਕ ਹੈ ਵੀਰੇ, ਠੀਕ ਹੈ ਜੀ,
ਹਾਂਜੀ ਹਾਂਜੀ, ਤੇ ਵਧੀਆ ਇਹ ਗੱਲ ਹੈਗੀ, ਬੰਦੇ ਬਹੁਤ ਵਧੀਆ ਜਿੰਨਾ ਕੋ ਵੀਰ ਜੀ ਆਈ ਆ, ਉਹਨਾਂ ਹੈ ਵੀ 20 ਪਲੱਸ ਵੀਰ ਜੀ ਪਹਿਲੇ ਸੂਏ ਚੱਲੀ ਆ।
ਠੀਕ ਹੈ ਜੀ, ਠੀਕ ਹੈ ਜੀ।
ਦੂਜਾ ਸੂਆ ਸੂਣਾ ਵੀਰ ਜੀ ਇਹਨੇ।
ਲਓ ਵੀ ਦੋਸਤੋ ਕਰੋ ਚੈੱਕ।
ਤੇ ਸੀਲਿੰਗਾਂ ਸੂਲਿੰਗਾਂ ਵੱਲੋਂ ਤੇ ਕਰਮਾਂ ਵਾਲੀ ਨਾ, ਸੀਲਿੰਗਾਂ ਵੱਲੋਂ ਚਵਾ ਵੱਲੋਂ ਨਾ ਵੀਰ ਜੀ, ਆ ਵੇਖੋ ਏਦਾਂ ਹੀ ਮੰਨ ਲਓ, ਆ ਵੇਖੋ ਕਿੱਦਾਂ ਵੇਖੋ ਧਾਰ ਕਿੱਡੀ ਮੋਟੀ ਪੈਂਦੀ ਆ ਕਰਮਾਂ ਵਾਲੀ ਆ ਵੇਖੋ।
ਲਓ ਜੀ, ਸੋ ਤਿੱਪਣ ਦੋਸਤੋ ਕਰੋ ਚੈੱਕ, ਠੀਕ ਹੈ ਜੀ, ਮੋਟਾ ਤਿੱਪਣ ਆ।
ਹਾਂ ਹਾਂਜੀ, ਏਦਾਂ ਹੀ ਮੰਨ ਲਓ, ਏਦਾਂ ਹੀ ਬਹਿ ਜਾਓ ਭਾਵੇਂ ਤਾਂ।
ਤੇ ਬਾਕੀ ਤੁਸੀਂ ਚੈੱਕ ਕਰੋ, ਪੂਰੀ ਮਜ਼ਬੂਤ, ਪੂਰੀ ਫਿੱਟ ਫਾੜ, ਰਾਜੀ ਵਜਨ ਲੋਡ ਦੇ ਵਿੱਚ।
ਹਾਂਜੀ ਹਾਂਜੀ
ਤੇ ਬਾਕੀ ਧੀਰਾਪਣ ਬਹੁਤ ਆ, ਮਾੜਾ ਮੋਟਾ ਤਿੱਪਣ ਤੁੱਪਣ ਲੱਗਿਆ ਪਸ਼ੂ ਔਲ ਜੀ ਕਰਦਾ ਹੀ ਆ।
ਹਾਂਜੀ ਹਾਂਜੀ ਹਾਂਜੀ, ਸਾਰੇ ਆਪਾਂ ਵੀਰ ਜੀ ਇੱਥੇ ਕਰਕੇ ਆ ਵੇਖੋ, ਟਿੱਪ ਕੇ ਆ ਵੇਖੋ ਨਾ।
ਤੇ ਆਹ ਕਰੋ ਚੈੱਕ, ਠੀਕ ਆ ਜੀ, ਮੋਟੀ ਤਿੱਪਣ ਆ, ਠੀਕ ਆ ਜੀ, ਇੱਕ ਨੰਬਰ ਮੋਟੀ ਤਿੱਪਣ, ਆਹ ਕਰੋ ਚੈੱਕ।
ਹਾਂਜੀ ਹਾਂਜੀ, ਆ ਵੇਖੋ, ਆ ਵੇਖੋ।
ਨਾਲ ਦੀ ਨਾਲ ਜਿਹੜੀ ਦੋਸਤੋ ਤੁਹਾਨੂੰ ਆਪਾਂ ਤਪਾ ਕੇ ਦਿਖਾਈ ਜਾਂਦੇ ਪਏ ਆ, ਠੀਕ ਆ ਜੀ, ਚਾਰੇ ਥਾਂ ਦੀ ਤਿੱਪਣ ਕਰੋ ਚੈੱਕ, ਬੋਟੀ।
ਹਾਂਜੀ ਹਾਂ, ਚਵਾ ਤੇ ਏਡਾ ਸੋਹਣਾ ਵੀਰ ਜੀ, ਮੈਂ ਨਾ ਵੀ ਨਜ਼ਾਰੇ ਆਉਂਦੇ ਆ ਥੱਲੇ ਬੈਠਾ। ਚਲੋ ਮੈਂ ਕਿਹਾ ਵੀ ਅਜੇ ਇਹਨੇ ਚਲੋ 30 ਤਰੀਕ ਨੂੰ ਇਹਦੇ ਦਿਨ ਪੂਰੇ ਆ ਵੀਰ ਜੀ, ਜਿਆਦੀਆਂ ਆਪਾਂ ਤਾਂ ਹੀ ਮੈਂ ਕਿਹਾ ਧਾਰਾਂ ਨਾ ਮਾਰੀਏ, ਕਈ ਡੰਗਰ ਤਿੱਪਿਆਂ ਪਹਿਲਾਂ ਤੁਹਾਨੂੰ ਪਤਾ ਸੂ ਪੈਂਦਾ ਕਿ ਨਹੀਂ।
ਆਹ ਆ
ਹਾਂਜੀ ਹਾਂਜੀ, ਤੇ ਬਾਕੀ ਵਜਨ ਲੋਡ ਵੀ ਪੂਰਾ ਵਾ, ਥਣਾ ਦੇ ਵੀ ਐ ਨਾ। ਤੇ ਬਾਕੀ ਚਲੋ ਤੁਹਾਨੂੰ ਪਤਾ ਕਈ ਵਾਰੀ ਤੇ ਇਹ ਜਿਹੜੀਆਂ ਵਾ ਇਹ ਤੁਹਾਨੂੰ ਪਤਾ ਸੂੰਦੀਆਂ ਸੂੰਦੀਆਂ ਹੀ ਬੱਚਾ ਚੱਟ ਕੇ ਵਾਧੂ ਕਰਮਾਂ ਵਾਲੀ ਬਣ ਜਾਂਦੀਆਂ।
ਬਣ ਜਾਂਦੀਆਂ ਨੇ ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਇੱਕ ਵਾਰੀ ਦੋਸਤੋ ਫਿਗਰ ਤੁਸੀਂ ਚੈੱਕ ਕਰੋ, ਬਾਡਾ ਬਣਤਰ ਕਰੋ ਚੈੱਕ।
ਹਾਂਜੀ
ਤੇ ਗਰਨੈਂਡੋ ਨਸਲ ਦੇ ਵਿੱਚ ਦੋਸਤੋ ਇਹ ਜਿਹੜੀ ਆਪਾਂ ਤੁਹਾਨੂੰ ਥੋੜਾ ਜਿਹਾ ਕਿਤੇ ਨਾ ਕਿਤੇ ਇਹਦੇ ਵਿੱਚ ਕ੍ਰਾਸ ਕਹਿ ਲਓ ਵੀ 10-20% ਕੋਈ ਗਿਰਦਾ ਕ੍ਰਾਸ ਇਹਦੇ ਚ ਹੈਗਾ।
ਹਾਂਜੀ ਹਾਂਜੀ।
ਬਾਕੀ ਨਸਲਾਂ ਦੋਵੇਂ ਟੌਪ ਦੀਆਂ, ਸਾਰੇ ਵੀਰ ਜਾਣਦੇ ਹੀ ਆ, ਠੀਕ ਹੈ ਜੀ।
ਹਾਂਜੀ।
ਤੇ ਮਜ਼ਬੂਤ ਸੋਹਣਾ ਪਿੱਠ ਪੁੜਾ। ਤੇ ਬਾਕੀ ਤੁਸੀਂ ਆ ਕਰੋ ਚੈੱਕ, ਹਜੇ 6-7 ਕੁ ਦਿਨ ਹਜੇ ਲੈ ਜੂ।
ਹਾਂਜੀ ਹਾਂਜੀ, ਇੰਨੇ ਕੁ ਕੱਢੂਗੀ ਵੀਰ ਜੀ। 30 ਤਰੀਕ ਨੂੰ ਘਰ ਵਾਲਿਆਂ ਦੱਸਣ ਮੁਤਾਬਕ ਵੀਰ ਜੀ 30 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ 30 ਤਰੀਕ ਨੂੰ, 30 ਸਤੰਬਰ ਨੂੰ ਦਿਨ ਪੂਰੇ ਆ।
ਹਾਂਜੀ।
ਹਜੇ ਆਰਾਮ ਨਾਲ ਦੋਸਤੋ 5-6 ਦਿਨ ਹਜੇ ਲੈ ਜਾਊਗੀ।
ਸਹੀ ਸਹੀ ਪੁੱਤ, ਸਹੀ।
ਹਾਂ, ਇੱਕ ਥੋੜਾ ਜਿਹਾ ਵੀਰ ਐ ਨੇੜੇ ਹੋਰ ਇੱਥੋਂ ਨੇੜੇ ਲੱਗ ਗਿਆ, ਘੁਮਾ ਲਓ ਜੀ ਇੱਕ ਵਾਰੀ।
ਹਾਂ। ਹਾਂਜੀ, ਨੇੜੇ ਲੱਗ।
ਆ ਕਰੋ ਚੈੱਕ, ਠੀਕ ਆ। ਸੋ ਬੇਲ ਬੂਲ ਵੀ ਸਪੈਸ਼ਲ ਆ, ਲੰਬੀ ਵੀ ਪੂਰੀ ਆ ਤੇ ਉੱਚੀ ਵੀ ਚੰਗੀ ਆ, ਠੀਕ ਆ ਜੀ।
ਹਾਂਜੀ।
ਤੇ ਝੋਲ ਝਾਲ ਥੱਲੇ ਤੁਸੀਂ ਵੇਖੋ ਕਰਮ ਵਾਲੀ, ਹੌਲੀ ਹੌਲੀ ਜਿਵੇਂ ਆਪਾਂ ਦੋਸਤੋ ਇੱਕ ਤੁਹਾਨੂੰ ਗਿਣਾ ਦਿੰਨੇ ਵੀ 6-7 ਕੁ ਦਿਨ ਲੈ ਜਾਊਗੀ।
ਠੰਡੀ ਧੀਰੀ ਵੀ ਐਡੀ ਆ ਵੀਰ ਜੀ ਕਰਮਾਂ ਵਾਲੀ, ਮੰਨ ਲਓ ਇਹ ਆ ਵੀ ਠੰਡੀ ਧੀਰੀ ਬੜੀ ਆ।
ਹਾਂ।
ਫਿਰ ਇਹ ਆ ਵੀ ਚਵਾ ਪਸਮਾ ਕਰਮਾਂ ਵਾਲੀ ਨੂੰ ਇਹੋ ਜਿਹਾ ਲੱਗਾ ਵੀ ਨਜ਼ਾਰੇ ਵਾਲਾ।
ਅੱਛਾ ਝੰਡੇ ਵੀਰ, ਕਿਸੇ ਫਾਰਮ ਜਾਂ ਘਰੇਲੂ ਘਰੋਂ ਆਈ ਆ?
ਹਾਂਜੀ ਹਾਂਜੀ ਵੀਰ ਜੀ, ਆ ਹੈ ਤੇ ਫਾਰਮ ਚਲੋ ਉਹਨਾਂ ਦਾ ਆਮ ਹੀ, ਤੇ ਬਾਕੀ ਇਹ ਆ ਵੀ ਮੰਨ ਲਓ ਘਰੇਲੂ ਜੋ ਖੁੱਲੀ ਫਿਰਦੀ ਆਈ ਆ ਵੀਰ ਜੀ, ਉਹਦਾ ਕਰਕੇ ਥੋੜਾ ਜਿਹਾ ਕਾਹਲੀ ਪੈਂਦੀ ਆ।
ਹਾਂਜੀ। ਠੀਕ ਹੈ ਜੀ।
ਹਾਂ, ਫਾਰਮ ਬਣਾ ਕੇ ਨਾ ਬਹੁਤ ਵਧੀਆ ਜੁਗਾੜ ਬੰਦਿਆਂ ਨੇ ਬਣਾਇਆ ਜਿੰਨਾ ਤੋਂ ਆਈ।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ ਚੰਗੀ ਆ।
ਹਾਂਜੀ ਤੇ ਹਾਂਜੀ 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 ਹਾਂਜੀ।
ਬਾਕੀ ਥਣ ਥੁਣ ਬਹੁਤ ਸੋਹਣਾ, ਠੀਕ ਹੈ ਜੀ, ਮੋਟਾ ਗੋਲ ਲੱਗਾ ਥਣ, ਠੀਕ ਆ। ਤੇ ਬਣਤਰ ਪੂਰੀ ਮਜ਼ਬੂਤ ਆ, ਪੂਰੀ ਫਿੱਟ ਫਾਟ ਵੈੜ ਆ,
ਕੱਦ ਕਾਠ ਵੀ ਪੂਰਾ ਵੇਖ ਲਓ, ਐ ਲੰਮੀ ਲੰਮੀ ਪੂਰੀ, ਕੱਦ ਕਾਠ ਵੀ ਵੀਰ ਜੀ ਪੂਰਾ ਵਾ। ਹਾਂਜੀ ਹਾਂਜੀ।
ਚੰਗੀ ਆ ਝੰਡੇ ਵੀਰ, ਜਿੰਨੀ ਆ ਬਹੁਤ ਵਧੀਆ।
ਉਹਨਾਂ ਵੀ 20 20 21 ਵੀਰ ਜੀ ਪਲੱਸ ਪਹਿਲੇ ਸੂਏ ਚੱਲੀ, ਚਲੋ ਐਰਕੀ ਉਮੀਦ ਕਰਦੇ ਹਾਂ ਸੋਹਣਾ ਦੁੱਧ ਪਾਊ ਕਰਮਾਂ ਵਾਲੀ।
ਠੀਕ ਹੈ ਜੀ।
22 24 ਤੇ ਵੀਰ ਜੀ ਚੱਲੂਗੀ ਕਰਮਾਂ ਵਾਲੀ।
ਹਾਂ, ਲਓ ਵੀ
ਹਾਂਜੀ ਹਾਂਜੀ। ਸੋਹਣੀ ਮੰਨ ਲਓ ਇਹ ਗੱਲ ਹੈਗੀ ਕਰਮਾਂ ਵਾਲੀ, ਠੰਡੀ ਧੀਰੀ ਵਾਲੀ, ਜਿੱਦਾਂ ਮਰਜ਼ੀ ਮੰਨ ਲਓ। ਛੇ ਦੰਦ ਦਾ ਵੀਰ ਜੀ ਮੂੰਹ ਅਜੇ।
ਠੀਕ ਹੈ ਜੀ, ਛੱਗੀ ਆ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਝੰਡੇ ਚੰਗੀ ਆ ਵੈੜ ਤੇ ਕਾਫੀ ਵੀਰ ਪਸੰਦ ਕਰਨਗੇ। ਇਹਦਾ ਮੁੱਲ ਕੀ ਕਰਾਂਗੇ, ਕਿੱਥੋਂ ਕੁ ਤੱਕ ਦੇ ਦਈਏ?
ਮੁੱਲ ਵੀਰ ਜੀ ਜਾਇਜ਼ ਹੀ ਆ, ਕੋਈ ਆਪਾਂ ਇਹਦਾ ਕੋਈ 85 ਨਹੀਂ ਕਰਨਾ, 90 ਨਹੀਂ, ਉਸ ਤਰ੍ਹਾਂ ਤੇ ਲੱਖ ਲੱਖ ਵੀ ਗਾਵਾਂ ਦਾ ਮੁੱਲ ਇਹੋ ਜਿਹਾ ਹੈਗਾ ਕਿਉਂ ਮੌਸਮ ਦੇ ਹਿਸਾਬ ਨਾਲ।
ਆਹ
ਹਾਂਜੀ। ਇਹ ਵੀਰ ਜੀ ਆਪਾਂ ਮੰਨ ਲਓ ਇਹ ਆ ਵੀ ਕੋਈ 85 ਨਹੀਂ, ਕੋਈ 80 ਨਹੀਂ ਵੀਰ ਜੀ, 76,000 ਦੀ ਵੱਛੀ ਦੇ ਦਾਂਗੇ।
ਪੂਰੀ ਜਾਇਜ਼ ਜਾਇਜ਼ ਐਂਡ ਤੋਂ ਐਂਡ
ਹਾਂਜੀ ਹਾਂਜੀ। ਐਂਡ ਤੋਂ ਐਂਡ ਵੀਰ ਜੀ 75,000 ਦੀ ਦੇ ਦਾਂਗੇ, 500 ਛੋੜ ਕਰ ਦਾਂਗੇ।
75 ਦੇ 500। ਲਓ ਵੀ 74,500 ਦੀ ਦੋਸਤੋ ਜੈਸ ਨੂੰ ਮਿਲ ਜੂਗੀ।
ਹਾਂਜੀ ਹਾਂਜੀ। ਜਾਇਜ਼। ਹਾਂਜੀ ਹਾਂਜੀ। ਵੱਛੀ ਬਹੁਤ ਵੀਰ ਜੀ ਵਧੀਆ ਵਾ।
ਤੇ ਬਾਕੀ ਥਣ ਲੇਵੇ ਦੀ ਪੂਰੀ ਖਬਰਦਾਰ ਆ, ਠੀਕ ਆ ਜੀ।
ਹਾਂਜੀ ਹਾਂਜੀ।
ਸੋ ਤਿੱਪਣ ਵੀ ਤੁਹਾਨੂੰ ਆਪਾਂ ਭਰਾ ਕੇ ਵਿਖਾਈ ਦਿੱਤੀ ਆ ਵੀ ਦੂਰੋਂ ਜਿਹੜੇ ਕੋਈ ਵੀ ਮੇਰਾ ਵੀਰ ਆਉਂਦਾ ਇੱਕ ਤੁਹਾਨੂੰ ਅੰਦਾਜ਼ਾ ਹੋ ਜਾਊਗਾ।
ਹਾਂ, ਜਿੱਦਾਂ ਮਰਜ਼ੀ ਵੀਰ ਜੀ ਭਾਰ ਪਿੱਛੇ ਦੀ ਆ ਵੇਖੋ, ਠੰਡੀ ਜਿੱਦਾਂ ਮਰਜ਼ੀ ਕਰਮਾਂ ਵਾਲੀ ਦੇ ਬਹਿ ਜਾਓ, ਹੱਥ ਨਹੀਂ ਫੇਰ ਵੀ ਥਣਾਂ 'ਚ ਆ ਜਾਂਦੀ ਕਰਮਾਂ ਵਾਲੀ ਕਿ ਨਹੀਂ।
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ
ਸੋ ਪੂਰਾ ਬਾਬਾ ਦੋਸਤੋ ਟੱਚ ਟੁੱਚ ਕਰਕੇ ਲੇਵਾ ਦਿਖਾਤਾ, ਤਸੱਲੀ ਬਖਸ਼ਾ, ਹੱਥ ਪਾ ਲਿਓ ਤੁਸੀਂ, ਠੀਕ ਆ।
ਹਾਂਜੀ। ਹਾਂ ਹਾਂਜੀ।
ਇੱਧਰ ਝੰਡੇ ਸੈਕਿੰਡ ਨੰਬਰ ਤੇ ਆ ਜਾਈਏ ਤਾਂ ਜਰਸੀ ਆ ਗਈ ਆ।
ਇਹ ਵੀਰ ਜੀ ਇਹ ਜਰਸੀ ਆਏ।
ਠੀਕ ਆ ਜੀ।
ਹਾਂਜੀ ਹਾਂਜੀ, ਸੂਈ ਸਵਾਈ ਵੀਰ ਜੀ ਇਹਨੂੰ।
ਅੱਛਾ, ਜਰਸੀ ਸੂਈ ਸਵਾਈ ਆ। ਅੱਜ ਝੰਡੇ ਵੀਰ ਸਮਾਂ ਕਿੰਨਾ ਕੁ ਹੋ ਗਿਆ ਇਹਨੂੰ?
ਵੀਰ ਜੀ ਅੱਜ ਮੇਰੇ ਹਿਸਾਬ ਨਾਲ 5 ਕੁ ਦਿਨ ਹੋ ਗਏ ਵੀਰ ਜੀ ਸੂਈ ਨੂੰ। ਠੰਡੀ ਧੀਰੀ ਬੜੀ ਵੀਰ ਜੀ, ਆ ਵੇਖੋ ਏਦਾਂ ਹੀ ਕਰਮਾਂ ਵਾਲੀ ਦੇ ਥੱਲੇ ਬਹਿ ਜਾਓ ਭਾਵੇਂ, ਕੋਈ ਗੱਲ ਨਹੀਂ।
5 ਕੁ ਦਿਨ ਹੋ ਗਏ। ਲਓ ਜੀ, 5 ਕੁ ਦਿਨ ਦਾ ਕਿਸਾਨ ਵੀਰੋ ਸਮਾਂ ਹੋ ਗਿਆ।
ਹਾਂ, ਆ ਵੇਖੋ ਅਗਲਿਆਂ ਥਣਾਂ ਦੀ ਪੂਰਾ ਵੇਖੋ।
ਤੇ ਆਹ ਅਗਲੇ ਥਣਾਂ ਦਾ ਤੁਹਾਨੂੰ ਥੋੜਾ ਜਿਹਾ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਈਏ।
ਹਾਂ ਹਾਂਜੀ, ਏਦਾਂ ਹੀ।
ਆਹ ਮਗਰਲੇ ਥਾਣਾ ਜੀ, ਠੀਕ ਆ।
ਹਾਂਜੀ, ਆ ਵੇਖੋ।
ਸੋ ਕਈ ਵਾਰ ਵੀਰ ਆਖਣ ਮੁੱਠੀ 'ਚ ਥਣ ਨਹੀਂ ਆਉਂਦਾਗਾ, ਬਾਕੀ ਪਸਮ ਕੇ ਥਣ ਹੋਰ ਨਿਕਲ ਆਊਗਾ।
ਹਾਂਜੀ, ਵੇਖਣ ਨੂੰ ਵੀਰ ਜੀ ਲੱਗਦਾ ਵੇਖੋ ਮੁੱਠੀ ਚੋਂ ਬਹੁਤ ਪੂਰਾ ਵੱਡਾ ਵਾ।
ਬਾਕੀ ਝੰਡੇ ਵੀਰ ਤੋਂ ਜ਼ਿਆਦਾ ਵੱਡੀ ਮੁੱਠੀ ਬਹੁਤ ਘੱਟ ਵੀਰਾਂ ਦੀ ਹੋਊਗੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਆਹ ਦੇਖ, ਕਈ ਵਾਰ ਭੈਣਾਂ ਨੇ ਚਵਾਈ ਕਰਨੀ ਹੁੰਦੀ ਆ, ਮਤਲਬ ਦੀ ਆ, ਮੁੱਠੀ ਬਰੀਕ ਹੁੰਦੀ ਆ, ਛੋਟੀ ਹੁੰਦੀ ਆ।
ਜਿੱਦਾਂ ਮਰਜ਼ੀ ਮੰਨ ਲਓ। ਹਾਂਜੀ ਹਾਂਜੀ, ਆਹ ਵੇਖੋ। ਹਾਂਜੀ, ਆਹ ਵੇਖੋ, ਕੋਈ ਇਹਨਾਂ ਮਨ ਹੱਥ ਨਾ ਥੱਕੂ ਵੀਰ ਜੀ, ਉਹ ਗੱਲ ਦੀ ਆਪਣੀ ਫੁੱਲ ਗਰੰਟੀ ਆ।
ਆਹ ਕਰੋ ਚੈੱਕ, ਠੀਕ ਆ।
ਹਾਂਜੀ ਹਾਂਜੀ। ਬਹੁਤ ਠੰਡੀ ਧੀਰੀ ਕਰਮਾਂ ਵਾਲੀ।
ਝੰਡੇ 5 ਦਿਨਾਂ ਦੀ ਚਾਹੇ 6 ਦਿਨਾਂ ਦੀ ਕੋਈ ਮੰਨ ਲੇ, ਦੁੱਧ ਕਿੰਨਾ ਫਿਰ ਬਣਨ ਲੱਗ ਪਿਆ ਹੁਣ?
ਦੁੱਧ ਵੀਰ ਜੀ ਇਹਦੇ ਕੋਲੇ ਹੁਣ 10 ਕਿਲੋ ਦੁੱਧ ਹੋਊਗਾ ਜੋ ਫੁੱਲ ਗਰੰਟੀ ਵਾਲਾ।
10 ਕਿਲੋ।
ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਮੰਨ ਲਓ ਇਹ ਗੱਲ ਹੋਈ, ਕੋਈ ਵੀਰ ਆਣ ਕੇ ਦੋ ਡੰਗ ਚੋਲੇ, ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰ ਲੇ।
ਹਾਂ, ਮਗਰ ਬੱਚਾ ਕੀ ਹੈ?
ਵੱਛਾ ਵਾ ਵੀਰ ਜੀ।
ਬਹੁਤ ਬੱਚਾ ਮਗਰ ਆ ਜੀ। ਆ ਕਰੋ ਚੈੱਕ ਬੱਚਾ, ਆ ਬੱਚਾ, ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ
ਕੋਕਾ ਕੋਲਾ ਕਾਫੀ ਕਲਰ ਦੇ ਵਿੱਚ ਬੱਚਾ ਤੇ ਆਪ ਇਹ ਬਦਾਮੀ ਰੰਗ ਦੇ ਵਿੱਚ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਸੂਆ ਮੇਰਾ ਭਰਾ ਕੋਈ ਦੂਜਾ ਮੰਨ ਲਏ ਵੈੜ ਦਾ, ਤੇ 5-6 ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ।
ਕਹਿੰਦੇ ਦੁੱਧ ਇੱਕ ਵਾਰੀ ਫੇਰ ਕਨਫਰਮ ਕਰਾਈ ਵੀਰ ਕਿੰਨਾ?
ਵੀਰ ਜੀ ਦੁੱਧ 10 ਕਿਲੋ ਦੁੱਧ ਦੀ ਵੀਰ ਜੀ ਫੁੱਲ ਗਰੰਟੀ ਹੋਣੀ ਇਸ ਟਾਈਮ ਇਹਦੇ ਕੋਲ, ਕਰਮਾਂ ਵਾਲੀ ਕੋਲੇ।
10 ਕਿਲੋ ਦੀ। ਲਓ ਜੀ, 10 ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਆ ਤੇ ਜਰਸੀ ਬਰੀਡ ਦੇ ਵਿੱਚ ਆ।
ਹਾਂਜੀ ਹਾਂਜੀ
ਹਾਈਟ ਕੱਦ ਇੱਕ ਦਰਮਿਆਨੀ ਆ ਜਿਹੜੀ ਆਪਾਂ ਨੋਟ ਕਰਾ ਦਈਦੀ ਆ, ਕਿਉਂਕਿ ਜਰਸੀ ਦੀ ਗੱਲ ਕਰੀਏ ਤੇ ਬਾਹਲੀਆਂ ਵੱਡੀਆਂ ਜਿਹੜੀਆਂ ਪੰਜਾਬ ਦੀਆਂ ਜਰਸੀਆਂ ਉਹਨਾਂ 'ਚ ਨਹੀਂ ਆਉਂਦੀ ਗੀ।
ਹਾਂਜੀ ਹਾਂ ਹਾਂਜੀ
ਇਹ ਜਰਸੀ ਜਿੱਦਾਂ ਆਪਾਂ ਦੇਖਦੇ ਆ ਜੀ, ਠੀਕ ਆ। ਬਾਕੀ ਦੁੱਧ ਚੰਗਾ ਕਰਮਾਂ ਵਾਲੀ ਥੱਲੇ।
ਹਾਂਜੀ ਹਾਂਜੀ ਹਾਂਜੀ। ਬਾਕੀ ਸੋਹਣਾ ਇਹ ਗੱਲ ਹੈਗੀ ਆ ਜੀ, ਠੰਡੀ ਸੀਲ ਬੜੀ ਆ ਵੀਰ ਜੀ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ, ਦੁੱਧ ਵੀ ਪੂਰਾ ਵਧੀਆ, ਮੰਨ ਲਓ ਇਹ ਗੱਲ ਹੈਗੀ ਆ ਕਰਮਾਂ ਵਾਲੀ।
ਆਹ ਦੇਖੋ, ਥੋੜਾ ਮੂੰਹ ਇਹਨੂੰ ਕਰਾਇਓ ਵੀਰ ਇਹਦਾ।
ਹਾਂਜੀ,
ਆਹ ਲਓ ਜੀ, ਬਹੁਤ ਵਧੀਆ।
ਦੂਜਾ ਸੂਆ ਵਾ ਵੀਰ ਜੀ।
ਹਾਂਜੀ,
ਬਾਕੀ ਇਹ ਆ ਵੀ ਪੂਰੀ ਕਰਮਾਂ ਵਾਲੀ, ਭਾਵੇਂ ਜਿੱਦਾਂ ਮਰਜ਼ੀ ਅੱਗੇ ਬਹਿ ਜਾਓ ਪਿੱਛੇ ਬਹਿ ਜਾਓ ਕਿ ਨਹੀਂ, ਇਹ ਆ ਵੀ ਠੰਡੀ ਧੀਰੀ ਬੜੀ ਕਰਮਾਂ ਵਾਲੀ।
ਹਾਂ, ਉਹ ਇਹਨੇ ਕਰਮਾਂ ਵਾਲੀ ਨੇ ਵੇਖੋ ਕੀ ਆਖਣਾ ਵੀਰ ਝੰਡੇ। ਵੈਸੇ ਨਸਲਾਂ ਬੜੀਆਂ ਵੈਸੇ ਸੀਲੀਆਂ।
ਹਾਂ, ਬਹੁਤ ਸੀਲ ਵੀਰ ਜੀ। ਫਿਰ ਸਾਰਾ ਮੰਨ ਲਓ ਇਹ ਗੱਲ ਹੈਗੀ ਆ, ਕੋਈ ਕਹਿ ਨਹੀਂ ਸਕਦਾ ਵੀ ਮੰਨ ਲਾ ਥੋੜਾ ਬਹੁਤਾ ਵੀ ਕੋਈ ਕਰਾਓ।
ਹਾਂ,
ਪਿਓਰ ਜਰਸੀ ਜਾਂ ਵੀਰ ਜੀ ਸਾਰੇ ਬੰਨੇ।
ਲਓ ਵੀ, ਠੀਕ ਆ,
ਹਾਂਜੀ, ਐ ਪੂਰੇ ਕਰਮਾਂ ਵਾਲੀ ਇਹ ਗੱਲ ਹੈਗੀ ਆ ਵੀ ਥਣਾ ਥੁਣਾ ਤੋਂ ਸਾਰੇ ਬੰਨੇ ਹੋਈਆਂ ਵੇਖੋ।
ਚੰਗੀ ਆ ਝੰਡੇ ਵੀਰ, ਜਿੰਨੀ ਆ ਚੰਗੀ ਆ ਬੱਚੀ।
ਹਾਂਜੀ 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 ਹਾਂਜੀ
ਲਿਆ ਵੀਰ ਇਧਰ ਮੋੜਦਾ।
ਹਾਂ
10 ਕਿਲੋ ਦੁੱਧ ਦੋਸਤੋ ਇਸ ਵਕਤ ਤੇ ਥੱਲੇ ਹਾਜ਼ਰ ਆ।
ਹਾਂਜੀ
ਭਾਰਾ ਪੇਟ ਪੂਟ ਵਾਲੇ ਪਾਸੋਂ ਵੇਖੀਏ, ਭਾਰੀ ਆ ਪੇਟ ਵਾਲੇ ਪਾਸਿਓਂ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਇੱਕ ਹਮੇਸ਼ਾ ਆਪਾਂ ਜਿਹੜੀ ਦੋਸਤੋ ਐਡ ਕਰ ਦਿੰਦੇ ਆ ਵੀ ਨਸਲ ਜਿਹੜੀ ਹੈ ਬਰੀਡ ਆ, ਬਿਲਕੁਲ ਛੋਟੀ ਬਰੀਡ ਆ।
ਹਾਂਜੀ
ਵੀ ਛੋਟੀ ਤੋਂ ਭਾਵ ਹੈ ਵੀ ਥੋੜੀ ਜਿਹੀ ਡਾਈਟ, ਥੋੜਾ ਜਿਹਾ ਪੱਠਾ ਡੱਕਾ ਖਾ ਕੇ ਪਸ਼ੂ ਰੱਜਣ ਵਾਲਾ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜੇ ਵੀਰਾਂ ਦੇ ਕੋਲੇ ਤਕਰੀਬਨ ਕਈ ਵਾਰ ਗੁੰਜਾਇਸ਼ ਹੋਣੀ ਕਿ ਜਾਂ ਥੋੜਾ ਰਕਮ ਖਰਚ ਕਰਨੀ ਚਾਹੁੰਦੇ ਆ, ਤੇ ਦੁੱਧ ਤੁਸੀਂ ਚੰਗਾ ਲੈ ਲਓਗੇ ਤੇ ਥੱਲੇ 10 ਕਿਲੋ ਇਹਨੇ ਚਵਾਈ ਜਾਣਾ ਨਾਰਮਲੀ।
ਹਾਂਜੀ ਹਾਂਜੀ।
ਤੇ ਬਾਕੀ ਰੰਗ ਢੰਗ ਵੈੜ ਦਾ ਚੰਗਾ, ਥੱਲੇ ਲੇਵੇ ਦੀ ਵੀ ਚੰਗੀ ਆ। ਤੇ ਇਹ ਝੰਡੇ ਵੀਰ ਕਿੰਨੇ ਦੀ ਦੇ ਦਈਏ ਆਪਾਂ ਅੱਜ?
ਵੀਰ ਜੀ ਮੁੱਲ 40,000 38,000 ਦੀ ਦੇ।
38 ਦੀ।
ਹਾਂਜੀ, ਬਿਲਕੁਲ ਜਾਇਜ਼। ਮੰਨ ਲਓ ਇਹ ਗੱਲ ਹੈਗੀ, ਕਈ ਚਲੋ ਵੀਰ ਭਰਾ ਚਲੋ ਇਹ ਗੱਲ ਹੈਗੀ ਆਂਦੇ ਵੀ ਥੋੜਾ ਥਾਂ ਥੋੜੇ ਚ ਚਲੋ ਹੁੰਦਾ ਵਾ, ਤੇ ਬਾਕੀ ਵਧੀਆ ਵਾ ਕਰਮਾਂ ਵਾਲੀ।
ਆਹ
ਇਹ ਆ ਵੀ ਹਿਸਾਬ ਲਾ ਲਓ ਵੀ ਜਿੰਨੇ ਲੈਣੀ ਆ ਉਹ ਹਿਸਾਬ ਲਾ ਲਓ ਵੀ ਲਾਲ ਸਮਝ ਲਏ ਵੀ ਮੈਂ 1.5 ਲੱਖ ਮੈਂ ਤੇ ਹੀ ਲਾਤਾ।
ਹਾਂ ਹਾਂ, ਨਹੀਂ ਬਹੁਤ ਚੰਗੀ ਬਰੀਡ ਆ, ਬਹੁਤ ਪਸੰਦ ਕਰਦੇ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਬਰੀਡ ਆ।
ਜੇਕਰ ਵਹਿੜਾਂ ਦੀ ਗੱਲ ਕਰੀਏ ਤੇ ਜਰਸੀ ਵਿੱਚ 50% ਤੋਂ ਉੱਪਰ ਐਵਰੇਜ ਆਉਂਦੀ ਆ, ਵੀ ਬਹੁਤ ਵੀਰ ਲਾਈਕ ਕਰਦੇ ਆ।
ਹਾਂਜੀ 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 ਹਾਂਜੀ
ਤੇ ਬਾਕੀ ਦੋਸਤੋ ਆਹ ਫੇਸ ਕੁਆਲਿਟੀ ਆ, ਛੋਟਾ ਫੇਸ ਆ, ਡੂੰਘਾਈ ਦੋਨਾਂ ਅੱਖਾਂ ਦੇ ਵਿੱਚ, ਛੋਟਾ ਕੰਨ ਤੇ ਬਿਲਕੁਲ ਛੋਟੀ ਬੂਥੀ, ਠੀਕ ਆ।
ਹਾਂ ਹਾਂਜੀ
ਬਾਕੀ ਚੰਗੀ ਓਵਰਆਲ ਜਿੰਨੀ ਆ ਰੇਟ ਪੜਤੇ ਦੇ ਅਕੋਰਡਿੰਗ ਚੰਗੀ ਆ, ਤੇ ਦੁੱਧ ਇੰਨਾ ਕੁ ਚਵਾਈ ਜਾਣਾ ਇਹਨੇ।
ਹਾਂਜੀ
ਅੱਛਾ ਝੰਡੇ, ਇੱਕ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਆ ਗਈ HF cross ਵਿੱਚ, ਤੇ ਇਹਦਾ ਵੀਰੇ ਕੀ ਵੇਰਵਾ?
ਹਾਂਜੀ ਹਾਂਜੀ। ਇਹ ਵੀਰ ਜੀ ਇਹ ਕੱਲ੍ਹ ਹੀ ਸੂਈ ਅਜੇ ਸਵੇਰੇ।
ਕੱਲ ਦੀ ਸੂਈ ਆ,
ਹਾਂਜੀ ਹਾਂਜੀ, ਵੱਛੀ ਮਗਰ ਆ ਵੀਰ ਜੀ ਇਹਦੇ, ਬਹੁਤ ਵਧੀਆ ਚੰਗੇ ਸੀਮਨ ਦੀ ਆ ਵੱਛੀ। ਆ ਵੇਖੋ ਥਾਈ ਤਾਂ।
ਠੀਕ ਹੈ ਜੀ। ਲਓ ਮਗਰ ਵੱਛੀ ਆ ਗਈ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਵੀ ਬੜੀ ਠੰਡੀ ਧੀਰੀ ਹੈ, ਵੇਖੋ ਆ ਵੇਖੋ ਇਦਾਂ ਹੀ ਬਹਿ ਜਾਓ ਇਹਦਾ ਵੀ ਆਪਾਂ।
HF ਦੇ ਵਿੱਚ ਮਗਰ ਵੱਛੀ ਆ। ਇਹ ਕੱਲ ਹੀ ਸੂਈ ਆਪਣੇ ਕੋਲ।
ਹਾਂਜੀ ਹਾਂਜੀ, ਇਹ ਕੱਲ ਸੂਈ ਵੀਰ ਜੀ।
ਲਓ ਜੀ, ਆਹ ਮਗਰਲੇ ਥਣ ਆ, ਠੀਕ ਹੈ ਜੀ।
ਆ ਵੇਖੋ ਆ ਵੇਖੋ, ਚਵਾ ਇਹਦਾ ਵੀ ਬਿਲਕੁਲ ਵੀਰ ਜੀ ਓਕੇ ਆ।
ਆਹ ਮਗਰਲੇ ਥਣ ਆ, ਆਹ ਜਿਹੜੇ ਮਗਰਲੇ ਥਣ ਆ, ਠੀਕ ਹੈ ਜੀ, ਕਰੋ ਚੈੱਕ।
ਹਾਂਜੀ ਹਾਂਜੀ, ਇੱਕ ਆ ਗਿਆ ਨਾ।
ਆਹ ਅਗਲੇ ਥਣ।
ਹਾਂਜੀ, ਆ ਵੇਖੋ।
ਲਓ ਵੀ,
ਸਾਰਾ ਇਦਾਂ ਇਦਾਂ ਹੀ ਕਰਮਾਂ ਵਾਲੀ ਆ, ਵੇਖੋ ਥਣਾ ਚ ਆ ਜਾਂਦੀ ਕੋਈ।
ਠੀਕ ਆ।
ਚਲੋ ਇਹ
ਸੋ ਸਰਪੰਚੀ ਦੇ ਇਲੈਕਸ਼ਨ ਆ ਗਿਆ ਦੋਸਤੋ, ਬਾਕੀ ਮੇਰਾ ਵੀਰ ਪਾ ਲਿਓ ਹੱਥ, ਠੀਕ ਆ।
ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਜੀ ਵੀਰ ਜੀ, ਇਹਨੇ ਦੁੱਧ ਚਲੋ ਕਰਮਾਂ ਵਾਲੀ ਨੇ 15-14 ਕਿਲੋ ਦੇਈ ਜਾਣਾ।
ਖੁੱਲੀ ਡੁੱਲੀ ਚਾਹ ਬਣਾਊ ਕਰਮਾਂ ਵਾਲੀ।
ਹੁਣ ਬੋਲਾ ਆਊ ਵੀਰ ਜੀ ਇਹਦੇ ਕੋਲੇ ਕੋਈ 9-10 ਕਿਲੋ।
ਹਾਂ, ਇਹ ਨਹੀਂ ਵੀ ਕੋਈ ਸਰਪੰਚ ਦਾ ਇਲੈਕਸ਼ਨ ਆ ਵੀਰ ਝੰਡੇ, ਕੋਈ 50-100 ਹਵੇਲੀ ਦੇ ਵਿੱਚ ਬੰਦੇ ਜੁੜ ਗਏ ਤੇ ਨਹੀਂ ਵੀ ਚਾਹ ਵਾਲੇ ਪਾਸੇ ਭੱਜਣਗੇ।
ਹਾਂਜੀ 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 ਹਾਂਜੀ। ਨਹੀਂ ਨਹੀਂ, ਚਾਹ ਵਾਲੇ ਬੰਨੇ ਨੂੰ ਆ ਵੇਖੋ ਵੀਰ ਜੀ, ਗਿੱਲਾ ਵੱਛੀ ਵੀ ਬਹੁਤ ਸੀਮਨ ਦੀ ਵਧੀਆ ਵੱਛੀ ਜੀ ਆ ਵੇਖੋ, ਗਿੱਲਾ ਨਾੜੂ ਇਹਦੇ।
ਲਓ ਜੀ, ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਠੀਕ ਹੈ ਜੀ, ਗਿੱਲਾ ਨਾੜੂ ਬੱਚੇ ਦੇ ਨਾਲ ਆ, ਵੱਛੀ ਸੋਹਣੀ ਸਟੇਟ ਪਟਾ।
ਹਾਂਜੀ ਹਾਂਜੀ ਹਾਂਜੀ
ਤੇ ਇਹ ਕ੍ਰੋਸ ਅੰਗ ਦੇ ਵਿੱਚ ਆਪ ਆ, ਸੂਆ ਮੇਰਾ ਭਰਾ ਕੋਈ ਨੂੰ ਤੀਜਾ ਅੰਗ ਕੇ ਤੁਸੀਂ ਸੌਦਾ ਕਰ ਲਿਓ, ਗਾਵਾਂ ਦੇ ਵਿੱਚ ਮੰਨ ਲਿਓ, ਠੀਕ ਆ।
ਹਾਂਜੀ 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 ਹਾਂਜੀ।
ਬਾਕੀ ਦੁੱਧ ਚੰਗਾ ਚਵਾ ਜੂਗੀ, ਭਾਂਡੇ ਭੁੰਡੇ ਦੀ ਖਬਰਦਾਰ ਆ,
ਬਾਕੀ ਹਾਂਜੀ ਹਾਂਜੀ, ਚਲੋ ਦੂਜਾ ਵਾ ਕੋਈ ਤੀਜਾ ਵੀ ਵੀਰ ਜੀ ਮੰਨ ਲਏ ਤਾਂ ਸੂਆ, ਕੋਈ ਗੱਲ ਨਹੀਂ, ਆਪਦਾ ਕੋਈ ਭੈਣ ਭਰਾ ਕਰ ਲੇ।
ਠੀਕ ਆ। ਕਹਿੰਦੇ ਬੌਲਾ ਕਿੰਨਾ ਦੱਸਿਆ ਵੀਰ? ਕੋਈ ਦੋ ਡੰਗ ਚਵਾਈ ਹੋ ਗਈ 9-10 ਕਿਲੋ।
ਹੁਣ ਵੀਰ ਜੀ ਇਹਦੇ 9-10 ਕਿਲੋ ਵੀਰ ਜੀ ਬੋਲਾ ਆਊ ਇਹਦੇ ਕੋਲ। ਹਾਂਜੀ ਹਾਂਜੀ
ਲਓ ਜੀ, 9-10 ਕਿਲੋ ਬੌਲਾ ਹੈ, ਦੂਜੇ ਡੰਗ ਦੀ ਚਵਾਈ ਹੋ ਗਈ ਸੀਗੀ ਤੇ ਤਕਰੀਬਨ ਕੱਲ ਦੀ ਸੂਈ ਤੇ ਦੋਸਤੋ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਆਬਵੀਅਸਲੀ ਵੀ ਘੱਟੋ ਘੱਟ ਦੋ ਕੁ ਡੰਗ ਦੀ ਚਵਾਈ ਹੋਈ ਆ।
ਹਾਂ ਹਾਂ।
10 ਕਿਲੋ ਬੌਲਾ ਇਸ ਵਕਤ ਇਹਦੇ ਥੱਲੇ ਹਾਜ਼ਰ। ਸੋ ਚਵਾ ਦੀ ਚੰਗੀ ਆ, ਕੁਝ ਵਿੱਚ ਧਾਰਾ ਮਾਰ ਕੇ ਆਪਾਂ ਤਸੱਲੀ ਨਾਲ ਦੀ ਨਾਲ ਤਾਂ ਹੀ ਕਰਾਤੀ ਇੱਕ ਸਾਰੇ ਵੀਰਾਂ ਦੇ ਬਿਲਕੁਲ ਸਾਹਮਣੇ ਚੀਜ਼।
ਠੰਡੀ ਠੰਡੀ ਧੀਰੀ ਤੇ ਵੀਰ ਜੀ ਬਹੁਤ ਆ ਵੇਖੋ, ਭਾਵੇਂ ਥਣ ਵੀ ਪੂਰਾ ਐ ਵਧੀਆ ਲੰਮਾ ਥਣ ਜੇ ਪੂਰਾ ਵਧੀਆ, ਭਾਵੇਂ ਜਿੱਦਾਂ ਮਰਜ਼ੀ ਚਵਾਈ ਕਰੀ ਜਾਵੇ, ਕੋਈ ਗੱਲ ਨਹੀਂ ਆ ਵੇਖੋ।
ਠੀਕ ਹੈ ਜੀ,
ਹਾਂਜੀ ਹਾਂਜੀ, ਕੋਈ ਉਹੋ ਜੀ ਨਹੀਂ ਸ਼ੂਕਰ ਬਸ਼ੂਕਰ।
ਠੀਕ ਹੈ ਜੀ।
ਹਾਂਜੀ,
ਹਾਂ, ਥੋੜਾ ਵੀਰ ਅੱਗੋਂ ਘੁਮਾ ਦਿਆ ਜੀ ਅਗਲੇ ਪਾਸੇ।
ਥਣ ਚੱਡੇ ਦੀ ਵੀ ਕਰਮਾਂ ਵਾਲੀ ਬਹੁਤ ਖਬਰਦਾਰ ਆ ਵੇਖੋ।
ਲਓ ਵੀ ਭਰਾਵੋ, ਠੀਕ ਆ, HF ਦੇ ਵਿੱਚ ਕ੍ਰੋਸ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ, ਤੇ ਵੈੜਾਂ ਵੈਸੇ ਚੰਗੀਆਂ ਤਿੰਨੇ ਬਹੁਤ ਸ਼ਾਨਦਾਰ ਆ, ਠੀਕ ਆ ਜੀ। ਸੋ ਰੇਟ ਅਕੋਰਡਿੰਗ ਚਾਹੇ ਪਸ਼ੂ ਦੇ ਅਕੋਰਡਿੰਗ ਤੁਸੀਂ ਉਹ ਆਪਣਾ ਸੌਦੇ ਦੀ ਤਹਿ ਬਿਠਾ ਲਿਓ, ਲੇਵੇ ਲੂਵੇ ਵਾਲੇ ਪਾਸੇ ਚੰਗੀ ਆ, ਠੀਕ ਆ। ਸੋ ਆਪਾਂ ਜ਼ਿਆਦਾ ਨਹੀਂ ਕਹਿੰਦੇ, ਬਾਕੀ ਦੁੱਧ ਚੰਗਾ ਚਵਾ ਜੂਗੀ, ਠੀਕ ਆ ਜੀ।
ਬਹੁਤ ਸਾਡੇ
ਠੀਕ ਆ, ਬਾਕੀ ਵਿੱਥ ਵੁੱਥ ਚੰਗੀ ਆ, ਬੇਸ਼ੱਕ ਕੋਈ ਮਧਾਣੀ ਜੁੱਟ ਚੋਲੇ, ਚਾਹੇ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਚੋਲੇ, ਠੀਕ ਆ।
ਜਿੱਦਾਂ ਮਰਜ਼ੀ ਵੀਰ ਜੀ, ਭਾਵੇਂ ਮਧਾਣੀ ਚੀਰਮਾ ਚੋਲੇ, ਮਗਰਲੇ ਨਾਲ ਮਗਰਲੀ ਵਧੀਆ ਚੋਈ ਜਾਂਦੀ, ਕਿਤੇ ਮਾਸਾ ਹੱਥ ਨਹੀਂ ਭਰੂਗਾ ਭਾਵੇਂ ਕੋਈ।
ਲੈ ਝੰਡੇ ਵੀਰ, ਇਹ ਦੇ ਦਾਂਗੇ ਕਿੰਨੇ ਦੀ ਆਪਾਂ ਅੱਜ?
ਹਾਂਜੀ, ਇਹ ਵੀਰ ਜੀ ਮੁੱਲ ਇਹਦਾ ਵੀ ਜਾਇਜ਼ ਹੀ ਆ, ਮੁੱਲ 45,000 ਰੁਪਈਆ ਤੇ ਵੀਰ ਜੀ 43,000 ਦੀ ਦੇ।
ਆਹ 43 ਦੀ
ਹਾਂਜੀ ਹਾਂਜੀ, 43 ਦੀ ਦੇ 500 ਛੋੜ ਕਰਦਾ, 42.5 ਦੀ ਵੀਰ ਜੀ ਦੇ ਦਾਂਗੇ।
ਦੇ ਦਈਏ, 42.5 ਦੀ।
ਹਾਂਜੀ ਹਾਂਜੀ, 42.5 ਮੁੱਲ ਵੇਖ ਪੂਰਾ ਜਾਇਜ਼ ਜੇ ਵੇਖ ਲਓ, ਤੇ ਜਾਤ ਪਾਤ ਵੀ ਕਰਮਾਂ ਵਾਲੀ ਨੂੰ ਤੇ ਮਗਰ ਵੱਛੀ ਵੀ ਤੁਹਾਨੂੰ ਪਤਾ ਬੜੇ ਵਧੀਆ ਸੀਮਨ ਦੀ।
ਬਿਲਕੁਲ। ਲਓ ਦੋਸਤੋ, ਮਗਰ ਬੱਚਾ ਵੀ ਚੰਗਾ ਤੇ ਵਿੱਚੋਂ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ ਰੇਟ ਵੀਰ ਨੇ।
ਹਾਂਜੀ ਹਾਂਜੀ ਦੁੱਧ। ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਚੰਗੀ ਪਸੰਦ ਆਉਣ ਵਾਲੀ ਸ਼ੈ ਆ। ਦੁੱਧ ਜ਼ਿਆਦਾ ਨਹੀਂ ਆਪਾਂ ਕਹਿੰਦੇ ਵੀਰ ਝੰਡੇ, ਜ਼ਿਆਦਾ ਨਹੀਂ, 15-17 ਕਿਲੋ ਚਵਾਈ ਜਾਊ।
ਇਹਨਾਂ ਦਈ ਜਾਣਾ ਵੀਰ ਜੀ, ਇਹਨੇ ਹੱਥ ਕੇ ਦਈ ਜਾਣਾ ਕਰਮਾਂ ਵਾਲੀ ਨੇ, ਕਿਉਂ ਜਾਤ ਜੂਤ ਬੜੀ ਵਧੀਆ ਕਰਮਾਂ ਵਾਲੀ ਨੂੰ ਲੱਗੀ ਆ।
ਹਾਂ
ਤੇ ਬਾਕੀ ਇਹ ਆ ਵੀ ਹਲੇ ਤੇ ਤੁਹਾਨੂੰ ਪਤਾ ਸੂਸ ਸਵਾ ਚ ਹੀ ਆ, ਬੌਲੇ ਚ ਹੀ ਆ।
ਠੀਕ ਹੈ ਜੀ। ਹੂੰ ਹੂੰ ਲਓ ਵੀ ਭਰਾਵੋ, ਠੀਕ ਆ, ਆਹ ਵਹਿੜਾ ਸੀ ਵੀਰ ਝੰਡੇ ਦੇ ਕੋਲ।
ਹਾਂਜੀ ਹਾਂਜੀ, ਤੇ ਥਣ ਚੱਡਾ ਚੰਗਾ ਵਧੀਆ ਥਣ ਚੱਡਾ।
ਇੱਕ ਨਾ ਕੱਟੀ ਤੁਹਾਨੂੰ ਦਿਖਾ ਦਿੰਦੇ ਆ ਲਾਸਟ ਵਿੱਚ, ਕਾਫੀ ਵੀਰ ਡਿਮਾਂਡਾਂ ਕਰਦੇ ਆ, ਇਹ ਕੱਟੀ ਵਿਕਾਊ ਆ, ਠੀਕ ਹੈ ਜੀ।
ਹਾਂ
ਝੰਡੇ ਵੀਰ, ਕੱਟੀ ਦੀ ਉਮਰ ਕਿੰਨੀ ਕੁ ਹੋਊਗੀ ਵੈਸੇ ਹੁਣ?
ਇਹ ਵੀਰ ਜੀ ਮੇਰੇ ਇਹਦੀ ਉਮਰ ਹੈਗੀ ਆ 5 ਤੋਂ 6 ਮਹੀਨੇ, ਵੱਧ ਤੋਂ ਵੱਧ 7 ਹੋਊਗੀ।
6-7 ਕੁ ਮਹੀਨਿਆਂ ਦੀ ਸਾਰੀ।
ਹਾਂਜੀ ਹਾਂਜੀ, 7 ਮਹੀਨਿਆਂ ਦੀ ਵੀਰ ਜੀ ਇੱਥੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੱਟੀ ਚੰਗੀ ਇੱਕ ਰੰਗ ਹੀ ਹੈ।
ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ ਬਰੀਡ ਵਾਲੀ ਵੀਰ ਜੀ।
ਤੇ ਮੱਝ ਦਾ ਇਹ ਨਾ ਜਿਹੜੀ ਦੀ
ਹੈਂ?
ਹਾਂ ਹਾਂਜੀ, ਤੋਕੜ
13-14 ਕਿਲੋ ਦੁੱਧ ਸੀ ਮੱਝ ਦੇ ਥੱਲੇ।
ਮੈਂ ਅੱਛਾ ਅੱਛਾ ਅੱਛਾ।
ਥੱਲੇ ਵੀਰ ਜੀ 12-14 ਕਿਲੋ ਦੁੱਧ ਸੀ। ਹਾਂਜੀ ਹਾਂਜੀ।
ਲਓ ਵੀ ਮੱਝ ਦੇ ਥੱਲੇ ਦੋਸਤੋ ਕੋਈ 13-14 ਕਿਲੋ ਦੁੱਧ ਸੀ।
ਆ ਵੇਖੋ ਬਰੀਡ ਵੇਖ ਲਓ।
ਬਾਕੀ ਇੱਕ ਰੰਗ ਆ, ਪੂਛ ਮੱਥੇ ਤੋਂ ਲੈ ਕੇ ਪੂਛ ਤੱਕ ਆਪਾਂ ਗੱਲ ਕਰਦੇ ਆ ਵੀ ਇੱਕ ਵੀ ਜਿਹੜਾ ਵਾਲ ਵਾਈਟ ਨਹੀਂਗਾ।
ਹਾਂਜੀ ਹਾਂਜੀ। ਹਾਂ, ਆ ਵੇਖੋ। ਹਾਂ, ਪੂਰੀ ਬਰੀਡ ਚ। ਹਾਂਜੀ
ਤੇ ਝੋਲੀ ਝੰਡੇ ਨੂੰ ਧੱਕੀ ਮਾੜਾ ਝੋਲੀ ਦਿਖਾ ਦਈਏ।
ਹਾਂਜੀ ਹਾਂਜੀ, ਝੋਲੀ।
ਆਹ ਲਓ ਵੀ, ਖੜ ਜਾਓ ਖੜ ਜਾਓ।
ਆ ਵੇਖੋ ਥਣ ਥੁਣ ਵੇਖੋ ਕਿੱਡੇ ਵਿੱਥਾਂ ਤੇ ਲੱਗੇ ਵੇਖੋ।
ਆਹ ਲਓ ਜੀ। ਲੈ ਵੀ ਝੰਡਿਆ ਕਰੂ ਕੋਈ ਨਾ ਕੋਈ ਕਰਮਾਂ ਵਾਲੀ ਗਾਂ
ਮੈਂ ਨਾ ਪੂਰਾ ਕਰਨਾ ਹੀ, ਥਣ ਇਹਨੇ ਬੜਾ ਕੱਢਣਾ ਕਰਮ ਵਾਲੀ ਨੇ। ਵੇਖੋ ਚੌਂ ਨੁੱਕਰਾਂ 'ਚ ਲੱਗੀ।
ਹੈ। ਆਹ ਵੇਖੋ ਜਿਵੇਂ ਫੌਜੀਆਂ ਨੇ ਵੀ ਦੂਜੀਆਂ ਤੋਪਾਂ ਬੀੜੀਆਂ ਹੁੰਦੀਆਂ
ਹਾਂਜੀ ਹਾਂਜੀ, ਆ ਵੇਖੋ। ਹਾਂ, ਤੋਪਾਂ ਬੀੜੀਆਂ ਪੂਰੀ ਹੈ, ਤੋਪਾਂ ਵਾਲਾ ਕੰਮ ਆ ਗਿਆ।
ਹੈ,
ਵੇਖੋ ਝੋਲੀ ਝਾਲੀ ਬੜੀ ਵਧੀਆ ਵੇਖੋ।
ਚੰਗੀ।
ਹਾਂਜੀ ਹਾਂਜੀ।
ਲੈ ਵੀ ਵੀਰ ਮਾੜੀ ਤੋਰਦੇ ਨੂੰ ਮੈਂ ਨੂੰ ਕਢਾ ਦਈਏ ਗੇੜਾ।
ਹਾਂ
ਕੱਟੀ ਚੰਗੀ ਹੈ ਵੀਰੋ, 6-7 ਕੁ ਮਹੀਨਿਆਂ ਦੀ ਆ।
ਤੇ ਹਾਂ
ਅੱਗੇ ਕੋਈ ਚੰਗੀ ਸੇਵਾ ਕਰ ਲੇ ਤੇ ਆਪਾਂ ਹਮੇਸ਼ਾ ਇਹ ਵੀ ਗੱਲ ਕਹਿੰਦੇ, ਕਈ ਵੀਰ ਇਹੋ ਜਿਹੇ ਵੀ ਹੈਗੇ ਵੀ ਜਿਹੜੀਆਂ ਖੀਰੀਆਂ ਸਵਾ ਦਿੰਦੇ ਫੜ ਕੇ। ਇੰਨੀ ਕੁ ਸੇਵਾ ਵੀਰਾਂ ਦੀ ਹੈਗੀ ਵੀ ਖੀਰੀਆਂ ਜਿਹੜੀਆਂ ਸਵਾ ਦਿੰਦੇ ਆ ਤੇ ਦੋਂਦੀਆਂ ਕਈ ਵੀਰਾਂ ਦੀਆਂ ਜਿਹੜੀਆਂ ਦੂਜੇ ਦੂਜੇ ਸੂਏ, ਠੀਕ ਆ ਜੀ, ਪਸ਼ੂ ਸੂ ਪੈਂਦੇ ਆ।
ਹਾਂਜੀ, ਸਵਾਦ ਦੇ ਵਿੱਚ। ਹਾਂਜੀ ਹਾਂਜੀ ਹਾਂਜੀ।
ਬਾਕੀ ਸੇਵਾ ਤੇ ਡਿਪੈਂਡ ਆ, ਜਿੰਨੀ ਕੁ ਚੰਗੀ ਕਰ ਲਈਏ ਓਨੀ ਥੋੜੀ ਆ।
ਸਿਰ ਮੂੰਹ ਵੀ ਬੜਾ ਵਧੀਆ ਰੱਖੂਗੀ ਵੀਰ ਜੀ, ਕੁੰਡਾ ਆਇਆ ਨਾ ਵੇਖੋ ਪੁੱਤ ਫੋਨ ਨਹੀਂ ਕੋਈ।
ਸਿੰਘ ਬੜਾ ਗਲਾਈ 'ਚ ਮੋੜਿਆ, ਹਜੇ ਉਮਰ ਥੋੜੀ ਹੈ, ਸਿੰਘ ਉੱਥੋਂ ਗਲਾਈ 'ਚ ਕਰ ਲਿਆ।
ਹਾਂਜੀ ਹਾਂਜੀ, ਬਹੁਤ। ਹਾਂਜੀ ਹਾਂਜੀ, ਉਤੋਂ ਗਲਾਈ ਚ ਕਰ ਲਿਆ ਜੀ ਤੇ
ਜਿਵੇਂ ਆਪਾਂ ਇੱਕ ਹੱਥ ਦੀ ਪਹਿਲੀ ਉਂਗਲ ਮਾੜੀ ਜਿਹੀ ਮੋੜ ਕੇ ਜਿਵੇਂ ਘਿਓ ਨਹੀਂ ਕੱਢਦੇ ਪੀਪੀ 'ਚੋਂ, ਉਹ ਗੱਲਬਾਤ ਬਣ ਗਈ ਆ।
ਮੋੜਦੇ। ਹਾਂਜੀ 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 ਹਾਂਜੀ, ਉਹ ਬਸ ਪੂਰਾ ਘਿਓ ਕੱਢਣ ਦਈ ਕਰਮਾਂ ਵਾਲੀ, ਕਿਉਂ ਐ ਨਜ਼ਾਰੇ ਤੇ ਆਉਣ ਦਈ।
ਬਹੁਤ ਵਧੀਆ।
ਹਾਂਜੀ ਹਾਂਜੀ। ਆ ਵੇਖੋ ਸਿਰ ਕਰਗਾ ਪੁੱਤ ਇੱਧਰ, ਆ ਵੇਖੋ ਐ ਪੂਰਾ ਹਿਸਾਬ ਲਾ ਲਓ ਸਿੰਘ ਘੁਮਾ ਘੁਮਾ।
ਲਿਆਓ ਵੀਰ, ਲਓ ਜੀ, ਪਤਲਾ ਸਿੰਘ ਆ, ਛੋਟਾ ਸਿੰਘ।
ਹਾਂਜੀ ਹਾਂਜੀ।
ਲਿਆਓ ਵੀਰ ਮੋੜ ਲਾ। ਠੀਕ ਆ, ਸਿੰਘ ਬਹੁਤ ਛੋਟਾ ਬਣਾਊਗੀ। ਬਾਕੀ ਮਾਮੂ ਦਾ ਰਿਕਾਰਡ ਵੀ ਚੰਗਾ ਦੱਸਣ ਡਿਆ ਜੇ,
ਚੰਗਾ ਚੰਗਾ ਵੀਰ ਜੀ ਬੜਾ। ਮੈਂ ਨਾ ਤੋਕ ਮੰਨ ਲਓ ਇਹ ਗੱਲ ਹੈਗੀ ਸੀ, ਤੋਕੜ ਗੱਭਣ ਕੋਲੇ 2.5 ਮਹੀਨਿਆਂ ਦੀ ਤੋਕੜ ਗੱਭਣੀ ਵੀਰ ਜੀ, ਤੇ ਹਿਸਾਬ ਲਾ ਲਓ ਵੀ 12-13 ਕਿਲੋ ਦੁੱਧ ਸੀ।
ਤੋਕੜ ਗੱਭਣ ਥੱਲੇ ਇਹਨਾਂ ਦੁੱਧ ਸੀ ਵੀ ਜਿਹੜੀ ਸੱਜਰ ਹੁਣ ਆਪਾਂ ਨੂੰ ਪਤਾ 15-14 ਕਿਲੋ ਵਾਲੀ, ਉਹਨੇ 4-50 ਮਹੀਨਿਆਂ ਦੀ ਗੱਭਣ ਠਹਿਰ ਕੇ ਵੀ ਉਹਨੇ ਇੰਨਾ ਕੁ ਦੁੱਧ ਦਿੱਤੀ ਜਾਣਾ ਹੁੰਦਾ 11-12 ਕਿਲੋ।
ਹਾਂਜੀ ਹਾਂਜੀ, ਤੋਕੜ ਗੱਭਣ ਕੋਲੇ ਇੰਨਾ। ਹਾਂਜੀ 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 ਹਾਂਜੀ, ਦਿੱਤੀ ਜਾਣਾ। ਹਾਂਜੀ।
ਲਓ ਵੀ ਕੱਟੀ ਦੋਸਤੋ ਚੰਗੀ ਆ। ਬਾਕੀ ਥਣ ਤੁਸੀਂ ਵੇਖੋ, ਕਰਮ ਵਾਲੀ ਦਾ ਮੋਟਾ ਥਣ, ਚੰਗੀ ਵੰਡ।
ਹਾਂ,
ਝੰਡੇ ਕਿੰਨੇ ਦੀ ਦੇ ਦਈਏ?
ਦੇ ਦਈਏ ਵੀਰ ਜੀ, ਚਲੋ ਮੁੱਲ ਤੇ ਭਾਵੇਂ 13 ਕਰ ਲਈਏ, 14 ਕਰ ਲਈਏ, 11,000 ਦੀ ਦੇ ਦਈਏ।
ਵੀ ਹਾਂ ਨਾ ਜੀ ਗੱਲ ਕਰਦੇ ਵੀ ਕਈ ਵਾਰ ਬਾਹਲੇ ਵਾਰੀ ਲੋੜਵੰਦ ਕੋਈ ਹੁੰਦਾ ਵੀ ਚੱਲ ਜੀਜੂ ਲੱਗਾ ਰਹੂਗਾ ਅਗਲੇ ਦਾ।
ਹਾਂ ਹਾਂ ਨਾ ਵੀਰ ਜੀ, ਮੰਨ ਲਓ ਇਹ ਗੱਲ ਹੈਗੀ ਆ, ਜੇ ਚੋਂ 100 ਰੁਪਈਆ ਛੋੜ ਹੀ ਉਹਨੇ 10,000 ਦੀ ਵੀਰ ਜੀ ਦੇ ਦਾਂਗੇ। ਹਾਂ ਹਾਂਜੀ ਹਾਂਜੀ ਹਾਂਜੀ।
10,000 ਦੀ। ਲਓ ਜੀ ਬੱਜੀ ਗੁੱਟੀ, ਠੀਕ ਆ।
ਉਹ ਤਰ੍ਹਾਂ ਕੱਟੀ ਦੇ ਤੁਹਾਨੂੰ ਜਿਹੜੇ ਹਿਸਾਬ ਨਾਲ ਬਰੀਡ ਆ ਨਾ ਕੱਟੀ ਨੂੰ, ਕੱਟੀ ਦੇ ਤੁਹਾਨੂੰ ਸਹੀ 15-14 ਹਜ਼ਾਰ ਦੀ ਆ।
ਹਾਂ
ਤੇ ਚਲੋ ਇਹ ਆ ਵੀ ਆਪਾਂ ਹਾਂ ਨਾ ਦੇਣ ਦੀ ਵਾਲੀ ਗੱਲ ਕਰ ਲਈਏ।
ਠੀਕ ਹੈ ਜੀ। ਬਾਕੀ ਇੱਕ ਰੰਗ ਨਾਲੇ ਵਾਧੇ ਦਾ ਕੋਈ ਦੋਗਲੀ ਨਹੀਂ ਗੀ ਨਾਲੇ।
ਹਾਂਜੀ ਹਾਂਜੀ, ਮੈਂ ਇਹ ਦੋਗਲੀ ਕੋਈ ਨਹੀਂ ਗੀ।
ਲਓ ਵੀ ਕੱਟੀ ਚੰਗੀ ਹੈ ਵੀਰਿਓ। ਬਾਕੀ ਤੁਸੀਂ ਸੰਪਰਕ ਕਰ ਲਿਓ ਵੀਰ ਝੰਡੇ ਦੇ ਨਾਲ, 10,000 ਦੀ ਤੁਹਾਨੂੰ ਇਹ ਕੱਟੀ ਮਿਲ ਜੂਗੀ।
ਹਾਂਜੀ
ਬਾਕੀ ਇਹ ਐਨੀਮਲ ਨੇ ਦੋਸਤੋ ਦੇ ਟੋਟਲ ਜਿਹੜੇ ਆਪਾਂ ਤੁਹਾਨੂੰ ਤਿੰਨ ਦਿਖਾਏ ਆ ਵੱਡੇ ਦੁਧਾਰੂ ਪਸ਼ੂ। ਤੇ ਇੱਥੇ ਆਣ ਕੇ ਆਪਣੀ ਨਰਖ ਪਰਖ ਤਸੱਲੀ ਉਹ ਮੈਂ ਹਰ ਵਾਰ ਕਹਿਣਾ ਤੁਸੀਂ ਇੱਥੇ ਆਣ ਕੇ ਕਰਿਆ ਕਰੋ।
ਹਾਂਜੀ
ਆਪਣਾ ਸਾਈ ਵੀ ਨਾ ਪੱਕਾ ਪਾਇਆ ਕਰੋ ਮੇਰਾ ਵੀਰ, ਨਾ ਤੁਸੀਂ ਖਰਾਬ ਹੋਵੋ ਨਾ ਹੀ ਅੱਗੋਂ ਵਪਾਰੀ ਭਰਾ।
ਹਾਂਜੀ ਹਾਂਜੀ ਹਾਂਜੀ।
ਹੋਰ ਵੀਰ ਝੰਡੇ ਗੱਲਬਾਤ ਕੋਈ?
ਵਧੀਆ ਵੀਰ ਜੀ, ਠੀਕ ਠਾਕ ਵਧੀਆ।
ਤੇ ਇੱਕ ਨੰਬਰ ਕਰ ਦਈਏ ਸਾਂਝੇ।
ਹਾਂਜੀ, ਨੰਬਰ ਹੈਗਾ ਵੀਰ ਜੀ 98724 39717। ਦੂਜਾ ਨੰਬਰ ਹੈਗਾ 82647 ਤੇ 20068, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਲੱਗ ਚੁੱਕੇ ਆ ਵੀਰ ਝੰਡੇ ਤੇ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ।
ਪਸ਼ੂ ਇਸੇ ਤਰ੍ਹਾਂ ਹੀ ਝੰਡਾ ਵੀਰ ਲੈ ਕੇ ਆਉਂਦਾ ਰਹਿੰਦਾ, ਕੋਈ ਪੰਜ ਚਾਰ ਨਗ ਜਿਹੜੇ ਆ ਇਸ ਕਿੱਲੇ ਦੇ ਉੱਪਰ ਅਵੇਲੇਬਲ ਹੁੰਦੇ ਆ। ਕਿਸੇ ਟਾਈਮ ਵੀ ਆ ਜਾਓਗੇ, ਕੋਈ ਦੋ ਚਾਰ ਨਗ ਜਿਹੜੇ ਤੁਹਾਨੂੰ ਇੱਥੇ ਮਿਲ ਜਾਣਗੇ।
ਹਾਂਜੀ ਹਾਂਜੀ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।